ਬਚਨ ਮੰਨਣਾ, ਬਚਨ ਮੰਨਣਾ ਇਹ ਬੜਾ ਜ਼ਰੂਰੀ ਆ ਪਿਆਰੇ, ਬਹੁਤ ਜ਼ਰੂਰੀ। ਇੱਕ ਫੱਜੂ ਫ਼ਕੀਰ ਹੋਇਆ, ਫੱਜੂ ਫ਼ਕੀਰ। ਉਹ ਇੱਕ ਗੁਰੂ ਚਰਨਾਂ ਵਿੱਚ ਰਹਿੰਦਾ ਹੁੰਦਾ ਸੀ। ਧਿਆਨ ਨਾਲ ਸੁਣਿਓ, ਬਚਨ ਮੰਨਣ ਦੀ ਗੱਲ ਹੈ, ਫਿਰ ਆਪਾਂ ਅੱਗੇ ਤੁਰਦੇ ਹਾਂ। ਉਹ ਗੁਰੂ ਚਰਨਾਂ ਵਿੱਚ ਰਹਿੰਦਾ ਸੀ ਤੇ ਉਹ ਸੇਵਾ ਕਰਦਾ ਹੁੰਦਾ ਸੀ ਪਸ਼ੂਆਂ ਦੀ, ਮੱਝਾਂ ਦੀ ਸੇਵਾ ਕਰਨੀ, ਗਾਵਾਂ ਦੀ ਸੇਵਾ ਕਰਨੀ। ਹੁਣ ਆਸ਼ਰਮ ਵਿੱਚ ਹਰੇਕ ਆਪਾਂ ਰੱਖੀਆਂ ਹੁੰਦੀਆਂ ਚੀਜ਼ਾਂ, ਘੋੜਿਆਂ ਦੀ ਸੇਵਾ ਕਰਨੀ, ਉਹਨਾਂ ਨੂੰ ਚਾਰਨ ਵਾਸਤੇ ਲੈ ਜਾਣਾ, ਗੋਹਾ ਚੱਕਣਾ, ਪਾਣੀ ਡਾਹੁਣਾ, ਨਲਾਉਣਾ ਧਲਾਉਣਾ ਉਹਨਾਂ ਨੂੰ। ਤੇ ਗੁਰੂ ਚਰਨਾਂ ਵਿੱਚ ਜਾਣ ਦਾ ਸਮਾਂ ਥੋੜਾ ਮਿਲਣਾ ਉਹਨੂੰ। ਤੇ ਜਦੋਂ ਬੀਬੀਆਂ ਨੇ ਪ੍ਰਸ਼ਾਦੇ ਬਣਾਉਣੇ ਤੇ ਇਹਨੇ ਅੱਗ ਬਾਲਣੀ, ਬਾਲਣ ਡਾਹੁਣਾ ਵਿੱਚ ਭੱਠੀ ਦੇ। ਤੇ ਮਹਾਂਪੁਰਖ ਜਿਹੜੇ ਸੀ ਨਾ ਗੁਰੂ ਜੀ, ਉਹਨਾਂ ਦੀ ਉਮਰ ਬਿਰਧ ਹੋ ਗਈ ਕੁਛ, ਧਿਆਨ ਨਾਲ ਸੁਣਿਓ, ਉਹਨਾਂ ਦੀ ਉਮਰ ਹੋ ਗਈ ਬਿਰਧ। ਇਹ ਇੱਕ ਦਿਨ ਬੀਬੀਆਂ ਕਹਿਣ ਲੱਗੀਆਂ, ਕਹਿੰਦੀ ਵੇ ਫੱਜੂਆ, ਗੁਰੂ ਜੀ ਦੇ ਕੋਲੋਂ ਸਾਰੇ ਗੁਣ ਲਈ ਜਾਂਦੇ, ਤੂੰ ਵੀ ਕੋਈ ਗੁਣ ਲੈ ਲੈ ਕਿ ਪਸ਼ੂਆਂ ਵੱਲ ਹੀ ਲੱਗਾ ਰਹਿਣਾ। ਇਹ ਸੀ ਮਸਤ ਸੁਭਾਅ ਦਾ, ਆਪਣੇ ਆਨੰਦ ਵਿੱਚ ਰਹਿਣ ਵਾਲਾ। ਇਹ ਕਹਿਣ ਲੱਗਾ ਬੀਬੀਆਂ ਨੂੰ, ਕਹਿੰਦਾ ਭੈਣੋ, ਗੁਰੂ ਦੇ ਕੋਲੋਂ ਮੰਗ ਕੇ ਗੁਣ ਲਿਆ ਜਾਂਦਾ? ਗੁਰੂ ਨੂੰ ਪਤਾ ਹੀ ਆ ਕਿ ਪਸ਼ੂਆਂ ਨੂੰ ਵੀ ਪੱਠੇ ਪਾਉਣ ਵਾਲਾ ਇੱਕ ਹੈਗਾ, ਉਹਨੇ ਆਪ ਹੀ ਸਭ ਕੁਝ ਦੇ ਦੇਣਾ। ਉਹ ਨਹੀਂ ਨਹੀਂ, ਕਈ ਵਾਰੀ ਗੁਰੂ ਨੂੰ ਕਹਿਣਾ ਵੀ ਪੈਂਦਾ ਹੈ। ਕਹਿੰਦਾ ਅੱਛਾ, ਫਿਰ ਮੈਨੂੰ ਇਸ ਗੱਲ ਦਾ ਨਹੀਂ ਪਤਾ, ਮੈਂ ਤੇ ਪਸ਼ੂਆਂ ਵੱਲ ਹੀ ਰਿਹਾ, ਪੱਠੇ ਪਾ ਦਿੰਨਾ, ਚਾਰ ਲੈਣਾ, ਪਾਣੀ ਡਾਹ ਲੈਣਾ, ਨਲਾ ਧੁਲਾ ਲੈਣਾ, ਗੋਹਾ ਚੱਕ ਲੈਣਾ, ਮੇਰੀ ਤੇ ਸੇਵਾ ਹੀ ਇਹ ਆ ਤੇ ਮੈਂ ਬੜਾ ਖੁਸ਼ ਹਾਂ ਇਹਦੇ ਵਿੱਚ। ਉਹ ਕਹਿੰਦੇ ਨਹੀਂ, ਸਮਾਂ ਪੈ ਕੇ ਕੋਈ ਨਾ ਕੋਈ ਚੀਜ਼ ਤੇਰੇ ਕੰਮ ਆਊਗੀ, ਇਦਾਂ ਦਾ ਗੁਣ ਲੈ। ਕਹਿੰਦਾ ਮੈਂ ਜਾਵਾਂ ਵੀ ਹੁਣੇ? ਤੇ ਬੀਬੀਆਂ ਪਤਾ ਕੀ ਕਹਿੰਦੀਆਂ? ਕਹਿੰਦੀਆਂ ਵੇ ਫਜੂਆ, ਉਹ ਜ਼ਿਆਦਾਤਰ ਉਹਨੂੰ ਕਮਲਾ ਹੀ ਕਹਿੰਦੇ ਸੀ। ਜਿਹੜਾ ਅੰਦਰੋਂ ਜੁੜ ਜਵੇ ਨਾ ਦੁਨੀਆ ਦੇ ਹਿਸਾਬ ਵਿੱਚ, ਉਹ ਕਮਲਾ ਹੀ ਹੁੰਦਾ ਹੈ, ਕਿਉਂਕਿ ਉਹਦੀ ਸੋਚ ਦਾ ਤੇ ਸਾਡੀ ਸੋਚ ਦਾ ਫਰਕ ਬਹੁਤ ਹੁੰਦਾ ਨਾ। ਉਹ ਕਹਿੰਦੇ ਵੇ ਫਜੂਆ, ਕਮਲ ਨਾ ਕੁੱਟੀ, ਜਦੋਂ ਗੁਰੂ ਜਨਾਂ ਦੇ ਕੋਲ, ਗੁਰੂ ਮਹਾਰਾਜ ਜੀ ਦੇ ਕੋਲ ਕੋਈ ਨਾ ਬੈਠਾ ਹੋਇਆ, ਉਦੋਂ ਕਹੀਂ ਜਾ ਕੇ ਕਿ ਮਹਾਰਾਜ ਜੀ ਮੈਨੂੰ ਵੀ ਕੋਈ ਗੁਣ ਦੇ ਦਿਓ, ਮੈਨੂੰ ਵੀ ਕੋਈ ਸ਼ਬਦ ਦੇ ਦਿਓ, ਮੈਂ ਪੜ੍ਹਿਆ ਕਰਾਂ। ਕਹਿੰਦਾ ਠੀਕ ਆ, ਹੁਣ ਮੈਂ ਇਦਾਂ ਹੀ ਕਰੂੰਗਾ, ਜਦੋਂ ਮਹਾਰਾਜ ਜੀ ਦੇ ਕੋਲ ਕੋਈ ਨਾ ਨਾ ਬੈਠਾ ਹੋਇਆ, ਮੈਂ ਉਦੋਂ ਮਹਾਰਾਜ ਜੀ ਨੂੰ ਕਹੂੰ ਕਿ ਮਹਾਰਾਜ ਜੀ ਮੈਨੂੰ ਵੀ ਕੋਈ ਗੁਣ ਦੇ ਦਿਓ, ਮੈਨੂੰ ਵੀ ਕੋਈ ਸ਼ਬਦ ਦੇ ਦਿਓ, ਮੈਂ ਜਾਪ ਕਰਾਂ, ਬਾਅਦ ਵਿੱਚ ਕੋਈ ਮੇਰੇ ਵੀ ਕੰਮ ਆਊ। ਇਹ ਹੁਣ ਮਹਾਰਾਜ ਜੀ ਦੇ ਚਰਨਾਂ ਵਿੱਚ ਗਿਆ, ਕਦੀ ਇੰਨਾ ਚਿਰ ਬੈਠਾ ਹੀ ਨਹੀਂ ਸੀ ਜਿੰਨਾ ਅੱਜ ਬੈਠਿਆ। ਮਹਾਰਾਜ ਜੀ ਦੇ ਕੋਲ ਹੁਣ ਦਸ ਜਾਣੇ ਬੈਠੇ ਆ, ਜੇ ਪੰਜ ਉੱਠਦੇ ਪੰਜ ਹੋਰ ਆ ਕੇ ਪਹਿਲਾਂ ਹੀ ਬਹਿ ਜਾਂਦੇ ਆ। ਇਹ ਕਹਿੰਦਾ ਵੀ ਬੀਬੀਆਂ ਨੇ ਕਿਹਾ ਸੀ ਜਦੋਂ ਮਹਾਰਾਜ ਜੀ ਕੋਲ ਕੋਈ ਨਾ ਨਾ ਹੋਇਆ, ਕੋਈ ਨਾ ਹੋਇਆ, ਉਦੋਂ ਤੂੰ ਵਚਨ ਕਰੀ। ਹੁਣ ਮਹਾਰਾਜ ਜੀ ਦੇ ਕੋਲ ਤੇ ਕੋਈ ਨਾ ਕੋਈ ਬੈਠਾ ਹੀ ਸੀ। ਸ਼ਾਮਾਂ ਪੈ ਗਈਆਂ ਤੇ ਗੁਰੂ ਜੀ ਨੇ ਕਹਿਣ ਲੱਗੇ, ਕਹਿੰਦੇ ਵੀ ਫੱਜੂਆ ਵੀ ਕੀ ਗੱਲ, ਅੱਜ ਤੈਨੂੰ ਬੜਾ ਸਮਾਂ ਹੋ ਗਿਆ ਇੱਥੇ ਬੈਠੇ ਨੂੰ। ਮਹਾਰਾਜ ਜੀ ਉਦਾਂ ਹੀ, ਹੁਣ ਸਾਰੀ ਸੰਗਤ ਦੇ ਸਾਹਮਣੇ ਨਹੀਂ ਨਾ ਕਹਿਣਾ, ਮਹਾਰਾਜ ਜੀ ਉਦਾਂ ਹੀ। ਕਹਿੰਦੇ ਚੱਲ ਫੇਰ ਜੇ ਅਜੇ ਤੇਰਾ ਵੇਲ ਆ ਨਾ ਪਸ਼ੂ ਪਾ ਵੱਲੋਂ, ਤੇ ਬਈ ਅਸੀਂ ਜੰਗਲ ਪਾਣੀ ਜਾਣਾ ਆ ਤੇ ਲੋਟਾ ਚੱਕ ਸਾਡਾ, ਜਲ ਲੈ ਕੇ ਜਾਂਦੇ ਹੁੰਦੇ ਸੀ ਨਾ ਨਾਲ ਪਾਣੀ, ਲੋਟਾ ਚੱਕ। ਕਹਿੰਦੇ ਠੀਕ ਹੈ ਮਹਾਰਾਜ ਜੀ। ਮਨ ਵਿੱਚ ਸੋਚਿਆ, ਕਹਿੰਦਾ ਹੁਣ ਤੇ ਗੁਰੂ ਜੀ ਇਕੱਲੇ ਹੀ ਹੋਣੇ ਆ, ਹੁਣ ਮੈਂ ਗੱਲ ਕਰ ਲੈਣੀ ਆ। ਹੁਣ ਗੁਰੂ ਜੀ ਅੱਗੇ ਅੱਗੇ ਜਾ ਰਹੇ, ਮਗਰ ਮਗਰ। ਤੇ ਜਦੋਂ ਨਾ ਅੱਗੇ ਚਲ ਗਏ ਕਾਫੀ ਅੱਗੇ, ਤੇ ਮਹਾਰਾਜ ਜੀ ਕਹਿਣ ਲੱਗੇ, ਕਹਿੰਦੇ ਲਿਆ ਵੀ ਫੱਜੂਆ ਸਾਨੂੰ ਲੋਟਾ ਫੜਾ, ਅਸੀਂ ਤੂੰ ਹੁਣ ਇੱਥੇ ਰੁਕ, ਅਸੀਂ ਜਾਈਏ ਗਾਂਹ ਜੰਗਲ ਪਾਣੀ। ਕਹਿੰਦਾ ਜੀ ਲੋਟਾ ਤੇ ਫੜ ਲਓ, ਪਰ ਮੈਂ ਤੁਹਾਡੇ ਨਾਲ ਭਜਨ ਕਰਨਾ ਸੀ। ਉਹ ਕਹਿੰਦੇ ਦੱਸ ਕੀ ਕਹਿਣਾ? ਕਹਿੰਦੇ ਜੀ ਮੈਨੂੰ ਵੀ ਕੋਈ ਗੁਣ ਦੇ ਦਿਓ, ਮੈਨੂੰ ਵੀ ਕੋਈ ਸ਼ਬਦ ਦੇ ਦਿਓ, ਮੈਂ ਵੀ ਜਾਪ ਕਰਿਆ ਕਰਾਂ, ਮੇਰੇ ਵੀ ਆਉਣ ਵਾਲੇ ਸਮੇਂ 'ਚ ਉਹ ਕੰਮ ਆਊਗਾ। ਤੇ ਗੁਰੂ ਜੀ ਨੇ ਪਤਾ ਕੀ ਕਿਹਾ? ਕਹਿੰਦੇ ਉਹ ਕਮਲਿਆ, ਉਹ ਕੋਈ ਵੇਲਾ ਕੁਵੇਲਾ ਤੇ ਦੇਖ ਲਿਆ ਕਰ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਇਹ ਹੁਣ ਪਸ਼ੂਆਂ ਵੱਲ ਹੀ ਰਹਿੰਦਾ ਸੀ, ਇਹਨੂੰ ਹੁਣ ਥੋੜ੍ਹਾ ਪਤਾ ਵੀ ਸ਼ਬਦ ਕਿੱਦਾਂ ਮਿਲਦਾ। ਜਦੋਂ ਇਹਨੇ ਕਿਹਾ, ਕਹਿੰਦਾ ਮਹਾਰਾਜ ਮੈਨੂੰ ਵੀ ਕੋਈ ਗੁਣ ਦੇ ਦਿਓ, ਤੇ ਗੁਰੂ ਜੀ ਕਹਿੰਦੇ ਉਹ ਕਮਲਿਆ ਕੋਈ ਵੇਲਾ ਕੁਵੇਲਾ ਤੇ ਦੇਖ ਲਿਆ ਕਰ। ਇਹ ਕਹਿੰਦਾ ਕਰੇ ਸ਼ਬਦ ਹੀ ਇਦਾਂ ਮਿਲਦਾ ਵੀ ਮਿਲ ਗਿਆ ਮੈਨੂੰ। ਮਹਾਰਾਜ ਜੀ ਨੇ ਲੋਟਾ ਫੜਿਆ ਤੇ ਉਹ ਅੱਗੇ ਚਲ ਗਏ। ਇਹ ਉੱਥੇ ਬੈਠ ਕੇ ਚੌਂਕੜਾ ਲਾ ਕੇ ਬਹਿ ਗਿਆ, ਕਹਿੰਦਾ ਸ਼ਬਦ ਮਿਲ ਗਿਆ। ਇਹ ਬਸ ਅੱਖਾਂ ਕਰ ਲਈਆਂ ਬੰਦ ਤੇ ਕਹਿੰਦਾ ਓਏ ਕਮਲਿਆ ਕੋਈ ਵੇਲਾ ਕੁਵੇਲਾ ਤੇ ਦੇਖ ਲਿਆ ਕਰ। ਬਾਹਰ ਲਾ ਲਈ ਰਾਟੀ ਇਸੀ ਗੱਲ ਦੀ। ਮਹਾਰਾਜ ਜੀ ਦੇ ਨਾਲ ਵਾਪਸ ਵੀ ਆ ਗਿਆ। ਇੱਕੋ ਹੀ ਜਪੀ ਜਾਂਦਾ ਗੱਲ ਨੂੰ, ਉਹ ਕਮਲਿਆ ਕੋਈ ਵੇਲਾ ਕੁਵੇਲਾ ਤੇ ਦੇਖ ਲਿਆ ਕਰ। ਹੁਣ ਗੁਰੂ ਜੀ ਨੇ ਤੇ ਉਦਾਂ ਕਿਹਾ ਸੀ ਨਾ ਵੀ ਇਸ ਟਾਈਮ ਤੈਨੂੰ ਸ਼ਬਦ ਦਈਏ ਵੀ ਅਸੀਂ ਤੇ ਜੰਗਲ ਪਾਣੀ ਆਏ ਆ, ਤੇ ਤੂੰ ਇੱਥੇ ਨਾਮ ਸ਼ਬਦ ਮੰਗ ਰਿਹਾ, ਇੱਥੇ ਗੁਣ ਮੰਗ ਰਿਹਾ ਵੀ ਕੋਈ ਵੇਲਾ ਕੁਵੇਲਾ ਤੇ ਦੇਖ। ਪਰ ਇਹਨੂੰ ਪਤਾ ਨਹੀਂ ਇਹਦੀ ਸ਼ਰਧਾ ਪਰ ਪੱਕੀ ਆ। ਗੱਲ ਆਈ ਸੀ ਨਾ ਭਰੋਸੇ ਦੀ, ਗੁਰੂ ਦੇ ਬਚਨ ਮੰਨਣ ਦੀ। ਇਹਦੀ ਸ਼ਰਧਾ ਪੂਰੀ ਆ, ਭਰੋਸਾ ਪੂਰਾ ਆ। ਇਹਨੇ ਨਾਲੇ ਪਸ਼ੂਆਂ ਨੂੰ ਪੱਠੇ ਪਾਉਣੇ, ਨਾਲੇ ਪਸ਼ੂ ਚਾਰਨੇ, ਨਾਲੇ ਨਲਾਉਣੇ, ਨਾਲੇ ਪਾਣੀ ਡਾਹੁਣਾ, ਨਾਲੇ ਗੋਹਾ ਚੱਕਣਾ, ਤੇ ਇੱਕੋ ਹੀ ਗੱਲ ਕਹਿਣੀ, ਓਏ ਕਮਲਿਆ ਕੋਈ ਵੇਲਾ ਕੁਵੇਲਾ ਤੇ ਦੇਖ ਲਿਆ ਕਰ, ਓਏ ਕਮਲਿਆ ਕੋਈ ਵੇਲਾ ਕੁਵੇਲਾ ਤੇ ਦੇਖ ਲਿਆ ਕਰ। ਹੁਣ ਜਦੋਂ ਸਿਮਰਨ ਕਰੀ ਗਿਆ ਇਸ ਲਾਈਨ ਦਾ, ਇਸ ਪੰਕਤੀ ਦਾ, ਇਹਨੂੰ ਰਸ ਆਉਣਾ ਸ਼ੁਰੂ ਹੋ ਗਿਆ, ਆਨੰਦ ਆਉਣਾ ਸ਼ੁਰੂ ਹੋ ਗਿਆ। ਇਹਨੇ ਕੰਮ ਛੇਤੀ ਛੇਤੀ ਨਿਬੇੜਨਾ ਪਸ਼ੂ ਪਾ ਦਾ, ਇਹਨੇ ਚੌਂਕੜਾ ਲਾ ਕੇ ਬਹਿ ਜਾਣਾ ਤੇ ਇੱਕੋ ਹੀ ਗੱਲ ਕਹਿਣੀ, ਓਏ ਕਮਲਿਆ ਕੋਈ ਵੇਲਾ ਕੁਵੇਲਾ ਤੇ ਦੇਖ ਲਿਆ ਕਰ। ਇੱਕ ਦਿਨ ਐਸਾ ਹੋਇਆ ਕਿ ਜਿਹੜੇ ਨਗਰ ਵਿੱਚ ਨਾ ਗੁਰੂ ਮਹਾਰਾਜ ਜੀ ਰਹਿੰਦੇ ਸੀ, ਉੱਥੇ ਨਗਰ ਦੇ ਵਿੱਚ ਇੱਕ ਬੱਚਾ ਰੋਣ ਲੱਗ ਪਿਆ ਛੋਟਾ ਜਿਹਾ, ਤੇ ਉਹ ਚੁੱਪ ਨਾ ਕਰੇ। ਉਹ ਘਰ ਦੇ ਕਹਿੰਦੇ ਵੀ ਚਲੋ ਆਪਾਂ ਮਹਾਰਾਜ ਜੀ ਕੋਲ ਲੈ ਕੇ ਜਾਂਦੇ, ਗੁਰੂ ਮਹਾਰਾਜ ਜੀ ਕੋਲ, ਉਹ ਰੱਬ ਰੱਬ ਕਰਨਗੇ ਤੇ ਆਪੇ ਚੁੱਪ ਕਰ ਜਾਊ। ਧਿਆਨ ਨਾਲ ਸੁਣਿਓ। ਉਹ ਜਦੋਂ ਆਸ਼ਰਮ ਦੇ ਵਿੱਚ ਆਏ ਤੇ ਮਹਾਰਾਜ ਜੀ ਕਿਤੇ ਗਏ ਸੀ। ਉਹ ਵਾਪਸ ਮੁੜੇ, ਕਹਿੰਦੇ ਜਦੋਂ ਮਹਾਰਾਜ ਜੀ ਆਉਣਗੇ ਤੇ ਉਦੋਂ ਫੇਰ ਆ ਜਾਵਾਂਗੇ। ਰਾਹ 'ਚ ਮਿਲ ਗਿਆ ਇਹਨਾਂ ਨੂੰ ਫੱਜੂ। ਉਹ ਕਹਿੰਦਾ ਵੀ ਇਹ ਰੋਂਦਾ ਕਾਹਤੋਂ ਬੱਚਾ? ਕਹਿੰਦੇ ਵੀ ਇਹ ਤਾਂ ਪਤਾ ਨਹੀਂ ਸਾਨੂੰ, ਅਸੀਂ ਗੁਰੂ ਮਹਾਰਾਜ ਜੀ ਕੋਲ ਆਏ ਸੀ, ਉਹ ਤੇ ਹੈ ਹੀ ਨਹੀਂ ਆਸ਼ਰਮ ਵਿੱਚ। ਕਹਿੰਦੇ ਤੁਸੀਂ ਕੀ ਕਰਾਉਣਾ ਸੀ? ਕਹਿੰਦੇ ਰੱਬ ਰੱਬ ਹੀ ਕਰਾਉਣਾ ਸੀ। ਕਹਿੰਦਾ ਲੈ ਉਹ ਰੱਬ ਰੱਬ ਮੈਂ ਕਰ ਦਿੰਦਾ, ਤੁਸੀਂ ਇਦਾਂ ਕਰੋ, ਮਹਾਰਾਜ ਜੀ ਐ ਨਹੀਂ ਤੇ ਬੈਠੋ ਚੌਂਕੜਾ ਲਾ ਕੇ, ਪਾਓ ਇਹਨੂੰ ਗੋਦੀ 'ਚ। ਉਹ ਚੌਂਕੜਾ ਲਾ ਕੇ ਬਹਿ ਗਿਆ ਤੇ ਗੋਦੀ ਵਿੱਚ ਪਾ ਲਿਆ ਬੱਚੇ ਨੂੰ। ਕਹਿੰਦੇ ਤੂੰ ਕੀ ਫਜੂਆ ਕਰੇਂਗਾ? ਕਹਿੰਦਾ ਮੈਂ ਵੀ ਉਹੀ ਕਰਨਾ ਜੋ ਮਹਾਰਾਜ ਕਰਦੇ ਆ। ਕਹਿੰਦੇ ਚੱਲ ਫੇਰ ਕਰ। ਬੱਚਾ ਹੁਣ ਰੋ ਰਿਹਾ ਤੇ ਇਹਨੇ ਨਾ ਇਦਾਂ ਮੂੰਹ ਨੂੰ ਫੜਿਆ, ਕਹਿੰਦਾ ਉਹ ਕਮਲਿਆ ਕੋਈ ਵੇਲਾ ਕੁਵੇਲਾ ਤੇ ਦੇਖ ਲਿਆ ਕਰ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਇੱਕ ਵਾਰੀ ਫੇਰ ਕਹਿਤਾ, ਕਹਿੰਦਾ ਉਹ ਕਮਲਿਆ ਕੋਈ ਵੇਲਾ ਕੁਵੇਲਾ ਤੇ ਦੇਖ ਲਿਆ ਕਰ। ਤੀਜੀ ਵਾਰੀ ਫੇਰ ਕਹਿਤਾ, ਉਹ ਕਮਲਿਆ ਉਹ ਕੋਈ ਵੇਲਾ ਕੁਵੇਲਾ ਤੇ ਦੇਖ ਲਿਆ ਕਰ, ਤੇ ਬੱਚਾ ਕਰ ਗਿਆ ਚੁੱਪ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਉਹ ਕਿਉਂ ਚੁੱਪ ਕੀਤਾ ਬਈ? ਪਹਿਲਾ ਭਰੋਸਾ ਕਿ ਜੋ ਮੈਂ ਜਪਦਾ ਮੇਰਾ ਨਾਮ ਸ਼ਬਦ ਆ। ਦੂਸਰਾ ਭਰੋਸਾ, ਇਹ ਜੇ ਗੁਰੂ ਜੀ ਨੇ ਨਾਮ ਸ਼ਬਦ ਦਿੱਤਾ ਤੇ ਇਹਨੇ ਕੰਮ ਕਰਨਾ ਆ। ਮੈਂ ਤੇ ਇੱਥੇ ਸਾਹਮਣੇ ਖੜਾ ਪਹਿਲਾਂ ਅਰਦਾਸ ਕਰਦਾ ਹੁੰਦਾ, ਮਹਾਰਾਜ ਜੀ ਮੇਰਾ ਕੰਮ ਬਣ ਜਾਵੇ। ਨਾਲ ਸੋਚੀ ਵੀ ਜਾਂਦਾ ਪਤਾ ਨਹੀਂ ਗੱਲ ਬਣਨੀ ਕਿ ਨਹੀਂ। ਮਹਾਰਾਜ ਜੀ ਕਹਿੰਦੇ ਕਿੱਦਾਂ ਗੱਲ ਬਣੇ, ਤੂੰ ਤੇ ਮੇਰੇ ਸਾਹਮਣੇ ਕਹੀ ਜਾਂਦਾ ਪਤਾ ਨਹੀਂ ਗੱਲ ਬਣਨੀ ਕਿ ਨਹੀਂ, ਕਿੱਦਾਂ ਬਣੀ ਗੱਲ ਬਈ। ਆਉਂਦੇ ਆ ਖਿਆਲ ਆਪਣੇ ਮਨਾਂ 'ਚ ਇਦਾਂ ਦੇ। ਤੇ ਉਹ ਜਿਹੜਾ ਫੱਜੂ ਫ਼ਕੀਰ ਆ, ਉਹਨੂੰ ਨਾਮ ਸ਼ਬਦ ਮੰਨ ਕੇ ਬਹਿ ਗਿਆ ਤੇ ਉਹਨੂੰ ਪਤਾ ਕਿ ਜੇ ਮੈਂ ਗੁਰੂ ਦਾ ਇਹ ਸ਼ਬਦ ਪੜ੍ਹਿਆ ਤੇ ਬੱਚੇ ਨੇ ਚੁੱਪ ਕਰਨਾ ਆ, ਤੇ ਬੱਚਾ ਚੁੱਪ ਕਰ ਗਿਆ, ਕਰ ਗਿਆ। ਇਸ ਕਰਕੇ ਕਹਿੰਦੇ ਆ ਰੱਬ ਦੇ ਜਿਹੜੇ ਪਿਆਰੇ ਆ ਨਾ ਪਿਆਰਿਓ, ਉਹ ਅੱਤ ਦੇ ਭੋਲੇ ਹੁੰਦੇ ਆ, ਤੇ ਭੋਲੇਪਨ ਦੇ ਵਿੱਚ ਭਰੋਸਾ ਵੱਜ ਜਾਂਦਾ। ਜੋ ਚਤੁਰਾਈ ਹੁੰਦੀ ਉਦੋਂ ਭਰੋਸਾ ਨਹੀਂ ਬਚਦਾ, ਇਹ ਚੇਤੇ ਰੱਖਿਓ। ਇਹ ਚਤੁਰਾਈਆਂ ਸਿਆਣਪਾਂ ਸਾਰੀਆਂ ਛੱਡਣੀਆਂ ਪੈਂਦੀਆਂ, ਫੇਰ ਗੁਰੂ ਦੀ ਖੁਸ਼ੀ ਮਿਲਦੀ ਹੈ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਇਸ ਕਰਕੇ ਪਿਆਰਿਓ, ਮਹਾਂਪੁਰਖਾਂ ਦੇ ਨਾਲ, ਸਾਧੂਆਂ ਸੰਤਾਂ ਦੇ ਨਾਲ, ਫਕਰਾਂ ਦੇ ਨਾਲ, ਗੁਰੂਜਨਾਂ ਦੇ ਨਾਲ ਕਦੀ ਮੱਥਾ ਨਾ ਲਾਈਏ ਕਿਤੇ। ਰੱਬ ਦੇ ਪਿਆਰਿਆਂ ਦੀਆਂ ਮੌਜਾਂ ਬਈ। ਉਹ ਮਸਤ ਰਹਿੰਦਾ ਸੀ, ਆਨੰਦ ਵਿੱਚ ਰਹਿੰਦਾ ਸੀ, ਗੁਰੂ ਤੇ ਭਰੋਸਾ ਸੀ, ਤੇ ਉਹ ਸ਼ਬਦ ਜਿਹੜਾ ਸੀ ਉਹਨੇ ਮਨ ਨੂੰ ਮਨਾਇਆ ਵੀ ਇਹ ਸ਼ਬਦ ਆ ਮੇਰਾ, ਉਹ ਕੰਮ ਕਰ ਗਿਆ ਜੀ। ਹੁਣ ਉਹ ਪਰਿਵਾਰ ਨੇ ਪਿੰਡ ਵਿੱਚ ਜਾ ਕੇ ਪਤਾ ਕੀ ਕਿਹਾ? ਉਹ ਜੇ ਆਸ਼ਰਮ ਵਿੱਚ ਗੁਰੂ ਜੀ ਨਹੀਂ ਹੁੰਦੇ ਤੇ ਫੱਜੂ ਫ਼ਕੀਰ ਕੋਲ ਚਲ ਜਿਆ ਕਰੋ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਬਈ ਜੇ ਗੁਰੂ ਜੀ ਨਹੀਂ ਹੁੰਦੇ ਨਾ ਤੇ ਫੱਜੂ ਫ਼ਕੀਰ ਕੋਲ ਚਲ ਜਿਆ ਕਰੋ।
ਹੁਣ ਜਦੋਂ ਆਉਣਾ ਕਿਸੇ ਨੇ ਆਸ਼ਰਮ ਦੇ ਵਿੱਚ, ਗੁਰੂ ਮਹਾਰਾਜ ਜੀ ਮਿਲ ਗਏ ਠੀਕ ਹੈ, ਨਹੀਂ ਮਿਲੇ ਤੇ ਫੱਜੂ ਫ਼ਕੀਰ ਕੋਲ ਚਲ ਜਾਣਾ। ਦੇਖੋ ਮਹਾਰਾਜ ਵਡਿਆਈ ਦਿੰਦੇ ਆ ਨਾ, ਜਿਹੜਾ ਪਸ਼ੂਆਂ ਨੂੰ ਪੱਠੇ ਪਾਉਂਦਾ ਉਹਨੂੰ ਵਡਿਆਈ ਦੇ ਦਿੱਤੀ, ਸੇਵਾ ਕਰਦਾ ਨਾ, ਅੰਦਰ ਭਰੋਸਾ ਆ ਨਾ ਉਹਦੇ। ਅੱਛਾ, ਸਮਾਂ ਬੀਤਦਾ ਗਿਆ, ਇਹ ਸਿਮਰਨ ਕਰੀ ਗਿਆ, ਸਮਾਂ ਬੀਤਦਾ ਗਿਆ, ਸਿਮਰਨ ਕਰੀ ਗਿਆ। ਉੱਥੇ ਦਾ ਜਿਹੜਾ ਬਾਦਸ਼ਾਹ ਸੀ ਨਾ, ਉਹਦਾ ਜਿਹੜਾ ਇੱਕੋ ਇੱਕੋ ਇੱਕ ਲੜਕਾ ਸੀ, ਉਹ ਬੇਹੋਸ਼ ਹੋ ਗਿਆ, ਮੂਰਛਿਤ ਹੋ ਗਿਆ। ਬੜੇ ਵੈਦ ਹਕੀਮ ਬੁਲਾਏ, ਉਹਨੂੰ ਹੋਸ਼ ਨਾ ਆਵੇ, ਉਹ ਬੇਹੋਸ਼ੀ ਦੀ ਹਾਲਤ ਵਿੱਚ ਆ, ਹੋਸ਼ ਵਿੱਚ ਨਹੀਂ ਆ ਰਿਹਾ। ਬੜੀਆਂ ਦਵਾਈਆਂ, ਬੜਾ ਕੁਛ ਕੀਤਾ, ਬੜੇ ਇਲਾਜ ਕੀਤੇ। ਅਖੀਰ ਤੇ ਜਿਹੜੇ ਵੈਦ ਹਕੀਮ ਸੀ ਉਹਨਾਂ ਨੇ ਇਹ ਗੱਲ ਕਹੀ, ਕਹਿੰਦੇ ਰਾਜਨ, ਜਿਹੜਾ ਅਸੀਂ ਕੰਮ ਕਰਨਾ ਸੀ ਉਹ ਕਰ ਲਿਆ। ਧਿਆਨ ਨਾਲ ਸੁਣਿਓ ਬਈ, ਜਿਹੜਾ ਅਸੀਂ ਕੰਮ ਕਰਨਾ ਸੀ ਕਰ ਲਿਆ, ਹੁਣ ਤੇ ਕੋਈ ਦੁਆ ਅਰਦਾਸ ਹੀ ਇਹਦੇ ਕੰਮ ਆ ਸਕਦੀ। ਕੋਈ ਸਾਧੂ ਸੰਤ ਵਿਦਵਾਨ ਪੁਰਸ਼ ਬੁਲਾਓ, ਉਹਨਾਂ ਤੋਂ ਅਰਦਾਸ ਕਰਾਓ ਵੀ ਇਹਨੂੰ ਦਵਾਈ ਨਹੀਂ ਜਿਹੜੀ ਕਾਟ ਕਰਦੀ, ਹੋਸ਼ ਵਿੱਚ ਹੀ ਨਹੀਂ ਆਉਂਦਾ। ਹੁਣ ਉਹਨਾਂ ਦੀਆਂ ਅਰਦਾਸਾਂ ਬੇਨਤੀਆਂ ਨਾਲ ਹੀ ਹੋਸ਼ ਵਿੱਚ ਆਊ। ਰਾਜੇ ਨੇ ਹੁਣ ਸਾਰੇ ਜਿਹੜੇ ਵਿਦਵਾਨ ਪੁਰਸ਼ ਪੁਰਸ਼ ਸੀਗੇ ਸਾਰੇ ਸੱਦ ਲਏ। ਉਹ ਜਦੋਂ ਸੱਦੇ ਨਾ, ਉਹ ਕਹਿੰਦਾ ਵੀ ਕਰੋ ਅਰਦਾਸਾਂ ਬੇਨਤੀਆਂ ਵੀ ਮੇਰਾ ਬੱਚਾ ਹੋਸ਼ ਵਿੱਚ ਨਹੀਂ ਆਉਂਦਾ, ਤੇ ਜੇ ਤੁਹਾਡੀ ਅਰਦਾਸ ਬੇਨਤੀ ਉਹ ਅਕਾਲ ਪੁਰਖ, ਉਹ ਭਗਵਾਨ, ਉਹ ਅੱਲਾ ਉਹ ਨਹੀਂ ਸੁਣਦਾ, ਤੇ ਫਿਰ ਬਈ ਇਹਦਾ ਮਤਲਬ ਇਹ ਆ ਕਿ ਤੁਸੀਂ ਐਵੇਂ ਪ੍ਰਸ਼ਾਦਾ ਪਾਣੀ ਛਕਣ ਵਾਲੇ ਹੀ ਆ, ਕੀਤਾ ਕੱਖ ਨਹੀਂ। ਫਿਰ ਉਹ ਜੇਲ੍ਹ ਆ ਤੇ ਆਪਣੇ ਆਪ ਹੀ ਉਧਰ ਨੂੰ ਜਾਈ ਚੱਲਿਓ। ਹੁਣ ਅਰਦਾਸਾਂ ਬੇਨਤੀਆਂ ਬਥੇਰੇ ਕਰਨ, ਗੱਲ ਬਣੇ ਨਾ, ਤੇ ਜਿਹਦੀ ਅਰਦਾਸ ਬੇਨਤੀ ਨਾਲ ਗੱਲ ਨਾ ਬਣੇ ਉਹ ਜੇਲ੍ਹ ਵੱਲੋਂ ਤੁਰ ਪਵੇ ਤੇ ਅੰਦਰ ਬਹਿ ਜਾਵੇ ਜਾ ਕੇ। ਬੜੇ ਵਿਦਵਾਨ ਪੁਰਸ਼ ਸੀਗੇ, ਆਪਣੇ ਆਪ ਨੂੰ ਕਹਿੰਦੇ ਕਹਾਉਂਦੇ, ਗੱਲ ਨਹੀਂ ਬਣੀ, ਸਾਰੇ ਅੰਦਰ ਚਲ ਗਏ। ਤੇ ਉਧਰ ਨੂੰ ਕਿਤੇ ਇਹ ਫੱਜੂ ਫ਼ਕੀਰ ਤੁਰਿਆ ਆਉਂਦਾ, ਇਹਨਾਂ ਨੂੰ ਮਿਲਿਆ ਸਿਪਾਹੀਆਂ ਨੂੰ, ਇਹ ਫੜ ਕੇ ਲੈ ਆਏ, ਕਹਿੰਦੇ ਜੀ ਆਹ ਵੀ ਅਰਦਾਸ ਬੇਨਤੀ ਕਰ ਲੈਂਦਾ। ਉਹ ਕਹਿੰਦੇ ਵੀ ਤੂੰ ਕਰ ਲੈਣਾ ਅਰਦਾਸ ਬੇਨਤੀ? ਕਹਿੰਦਾ ਜੀ ਉਹਦਾ ਮੈਨੂੰ ਪਤਾ ਨਹੀਂ, ਵੀ ਮੈਨੂੰ ਗੁਰੂ ਨੇ ਇੱਕ ਸ਼ਬਦ ਦਿੱਤਾ, ਮੈਂ ਉਹੀ ਪੜ੍ਹਦਾ ਹੁੰਦਾ। ਮੈਂ ਤਾਂ ਧਿਆਨ ਨਾਲ ਸੁਣਿਓ, ਭਰੋਸੇ ਦੀ ਗੱਲ, ਮੈਨੂੰ ਤਾਂ ਗੁਰੂ ਨੇ ਸ਼ਬਦ ਦਿੱਤਾ, ਮੈਂ ਉਹੀ ਪੜ੍ਹਦਾ ਹੁੰਦਾ। ਕਹਿੰਦਾ ਮੈਨੂੰ ਪਹਿਲਾਂ ਇਹ ਦੱਸੋ ਵੀ ਗੱਲ ਕੀ ਹੋਈ ਆ। ਕਹਿੰਦਾ ਵੀ ਮੇਰਾ ਮੁੰਡਾ ਆ ਬੇਹੋਸ਼, ਉਹਨੂੰ ਹੋਸ਼ ਵਿੱਚ ਲਿਆਉਣਾ। ਕਹਿੰਦਾ ਅੱਛਾ, ਇੰਨੀ ਕੀ ਗੱਲ ਹੀ ਆ। ਦੇਖੋ ਉਹਨੂੰ ਗੁਰੂ ਦੇ ਸ਼ਬਦ ਤੇ ਭਰੋਸਾ ਕਰਨਾ ਵੀ ਜੇ ਮੈਂ ਪੜ੍ਹਿਆ ਨਹੀਂ ਹੋਸ਼ ਆ ਜਾਣਾ, ਭਰੋਸਾ ਹੈ ਨਾ, ਵਿਸ਼ਵਾਸ ਉਹਨੂੰ। ਉਹ ਕਹਿੰਦਾ ਮੈਨੂੰ ਇਹ ਦੱਸੋ ਵੀ ਹੋਸ਼ ਵਿੱਚ ਤੇ ਆਜੂ ਜਿਹੜੇ ਅੰਦਰ ਦਿੱਤੇ ਆ ਜੇਲ੍ਹ ਵਿੱਚ? ਕਹਿੰਦੇ ਵੀ ਜੇ ਇਹਨੂੰ ਤੂੰ ਹੋਸ਼ ਵਿੱਚ ਲਿਆ ਦੂੰ ਫਿਰ ਮੈਂ ਤੇਰੇ ਕਹੇ ਤੇ ਸਾਰੇ ਛੱਡ ਦੂੰਗਾ। ਉਹਨੂੰ ਹੋਰ ਚਾਅ ਚੜ੍ਹ ਗਿਆ ਵੀ ਜਿਹੜੇ ਵਿਦਵਾਨ ਪੁਰਸ਼ ਆ ਕੋਈ ਵੀ ਉਹ ਤੇ ਭਲਾ ਕਰਨ ਵਾਸਤੇ ਆਉਂਦੇ ਆ, ਵੀ ਇਹਨੇ ਅੰਦਰ ਦਿੱਤੇ ਆ, ਚਲੋ ਉਹ ਵੀ ਛੁੱਟ ਜਾਣਗੇ।
ਕਹਿੰਦੇ ਚੱਲ ਬਈ ਕਰ ਅਰਦਾਸ ਬੇਨਤੀ। ਕਹਿੰਦਾ ਮੈਨੂੰ ਨਹੀਂ ਪਤਾ ਵੀ ਅਰਦਾਸ ਕਰੀਦੀ ਕਿੱਦਾਂ ਆ, ਮੈਂ ਤੇ ਜਿਹੜਾ ਕੰਮ ਮੈਂ ਕਰਨਾ ਮੈਂ ਉਦਾਂ ਹੀ ਕਰਨਾ। ਕਹਿੰਦੇ ਵੀ ਜਿੱਦਾਂ ਮਰਜ਼ੀ ਕਰ, ਮੇਰਾ ਜਿਹੜਾ ਬੱਚਾ ਆ, ਮੇਰਾ ਪੁੱਤ ਆ, ਹੋਸ਼ ਵਿੱਚ ਆਉਣਾ ਚਾਹੀਦਾ। ਇਹ ਕੋਲ ਜਾ ਕੇ ਬਹਿ ਗਿਆ ਬੱਚੇ ਦੇ, ਉਹਦਾ ਹੱਥ ਫੜਿਆ, ਹੱਥ ਫੜ ਕੇ ਕਹਿੰਦਾ ਉਹ ਕਮਲਿਆ ਕੋਈ ਵੇਲਾ ਕੁਵੇਲਾ ਤੂੰ ਦੇਖਿਆ ਕਰ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਦੂਜੀ ਵਾਰੀ ਫੇਰ ਕਿਹਾ, ਉਹ ਕਮਲਿਆ ਕੋਈ ਵੇਲਾ ਕੁਵੇਲਾ ਤੇ ਦੇਖ ਲਿਆ ਕਰ। ਤੀਜੀ ਵਾਰੀ ਫੇਰ ਕਹਿਤਾ, ਓਏ ਕਮਲਿਆ ਉਹ ਕੋਈ ਵੇਲਾ ਕੁਵੇਲਾ ਤੇ ਦੇਖ ਲਿਆ ਕਰ। ਜਦੋਂ ਤੀਜੀ ਵਾਰੀ ਕਿਹਾ ਤੇ ਬੱਚਾ ਹੋਸ਼ ਵਿੱਚ ਆ ਕੇ ਉੱਠ ਕੇ ਚੌਂਕੜਾ ਲਾ ਕੇ ਬਹਿ ਗਿਆ ਤੇ ਮਹਾਰਾਜ ਜੀ ਦਾ ਨਾਮ ਜਪ ਰਿਹਾ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਬੜੇ ਖੁਸ਼ ਹੋਏ ਵੀ। ਸੋਨੇ ਦੀਆਂ ਮੋਹਰਾਂ ਦੀ ਥੈਲੀ, ਵੱਡੀ ਬੋਰੀ ਲੈ ਆਂਦੀ। ਕਹਿੰਦੇ ਵੀ ਜਿੰਨੇ ਆਹ ਨਾ ਅੰਦਰ ਵਾੜੇ ਸੀਗੇ ਸਾਰਿਆਂ ਨੂੰ ਆਪਣੇ ਹੱਥੀਂ ਕਰ ਵੀ ਦਾਨ। ਉਹ ਬੱਚਾ ਇਹਦਾ ਬੁੱਕ ਭਰ ਕੇ ਉਹਨਾਂ ਦੇਈ ਜਾਂਦਾ। ਉਹ ਜਾਂਦੇ ਜਾਂਦੇ ਨਾਲੇ ਇਹਨਾਂ ਰਾਜੇ ਨੂੰ, ਰਾਜੇ ਦਾ ਧੰਨਵਾਦ ਕਰਦੇ, ਨਾਲੇ ਇਹ ਫੱਜੂ ਫ਼ਕੀਰ ਦਾ ਕਰਦੇ। ਕਹਿੰਦੇ ਧੰਨਵਾਦ ਆ, ਤੂੰ ਸਾਨੂੰ ਬਚਾ ਲਿਆ, ਤੂੰ ਸਾਨੂੰ ਬਚਾਇਆ, ਧੰਨਵਾਦ ਹੈ, ਨਹੀਂ ਤੇ ਪਤਾ ਨਹੀਂ ਰਾਜੇ ਨੇ ਕੀ ਕਰਨਾ ਸੀ ਸਾਡੇ ਨਾਲ। ਉਹ ਫੱਜੂ ਫ਼ਕੀਰ ਕਹਿੰਦਾ ਜੀ ਹੁਣ ਮੈਨੂੰ ਵੀ ਇੱਕ ਬੁੱਕ ਦੇ ਦਿਓ ਸੋਨੇ ਦੀਆਂ ਮੋਹਰਾਂ ਦਾ ਤੇ ਮੈਂ ਵੀ ਜਾਵਾਂ। ਉਹ ਭੋਲਾ ਆ ਨਾ ਵੀ ਜਿੱਦਾਂ ਉਹਨੇ ਦੇਖਿਆ ਵੀ ਇੱਕ ਇੱਕ ਬੁੱਕ ਦੇਈ ਜਾਂਦੇ ਆ। ਰਾਜਾ ਕਹਿੰਦਾ ਵੀ ਤੈਨੂੰ ਨਹੀਂ ਤਾਂ ਜਾਣ ਦੇਣਾ, ਤੂੰ ਤੇ ਮੇਰੇ ਬੱਚੇ ਨੂੰ ਹੋਸ਼ ਵਿੱਚ ਲਿਆਂਦਾ, ਵੈਦ ਹਕੀਮ ਫੇਲ ਹੋ ਗਏ, ਵੱਡੇ ਵੱਡੇ ਵਿਦਵਾਨਾਂ ਦੀਆਂ ਅਰਦਾਸਾਂ ਫੇਲ ਹੋ ਗਈਆਂ, ਵੀ ਸੁਣੀਆਂ ਨਹੀਂ ਨਾ ਮਹਾਰਾਜ ਜੀ ਨੇ, ਤੇਰੀ ਸੁਣਦਾ ਆ ਰੱਬ, ਤੇਰੀ ਸੁਣਦਾ, ਮੈਨੂੰ ਇੰਨਾ ਪਤਾ ਲੱਗ ਗਿਆ ਰੱਬ ਤੇਰਾ ਕਹਿਣਾ ਨਹੀਂ ਮੋੜਦਾ। ਇਹ ਚੇਤੇ ਰੱਖਿਓ, ਜਿਨ੍ਹਾਂ ਦੀਆਂ ਆਪਾਂ ਯਾਦਾਂ ਮਨਾ ਰਹੇ ਨਾ, ਸਤਿਗੁਰੂ ਗਿਆਨਨਾਥ ਮਹਾਰਾਜ ਜੀ, ਸਤਿਗੁਰੂ ਪੂਰਨਨਾਥ ਮਹਾਰਾਜ ਜੀ, ਇਹ ਅਰਦਾਸਾਂ ਆਪਣੇ ਪਿਆਰ ਕਰਨ ਵਾਲਿਆਂ ਦੀਆਂ ਸੁਣਦੇ ਆ। ਸਤਿਗੁਰੂ ਗਿਰਧਾਰੀ ਨਾਥ ਮਹਾਰਾਜ ਚਰਨਾਂ ਵਿੱਚ ਆਪਾਂ ਆਉਂਦੇ ਨਾ, ਕਿੰਨੇ ਦੁੱਖ ਸੁੱਖ ਸਾਂਝੇ ਕਰਦੇ ਆ। ਮਹਾਰਾਜ ਜੀ ਘਰ ਵਿੱਚ ਬੜਾ ਦੁੱਖ ਹੈ ਜੀ, ਕਿਰਪਾ ਕਰੋ। ਆਪਾਂ ਕਿਉਂ ਕਹਿੰਦੇ ਉਹਨਾਂ ਨੂੰ? ਪਤਾ ਉਹਨਾਂ ਦੀ ਅਰਦਾਸ ਤੇ ਸੁਣ ਹੀ ਲੈਣੀ ਆ ਨਾ, ਉਹਨਾਂ ਦੀ ਤੇ ਸੁਣਨੀ ਆ ਬਈ। ਜਦੋਂ ਉਹਦੇ ਬਣ ਕੇ ਅਰਦਾਸ ਕਰੀਏ ਨਾ, ਫਿਰ ਵਿਅਰਥ ਨਹੀਂ ਜਾਂਦੀ। खुदा मंजूर करता है दुआ जब दिल से होती है, मगर मुश्किल तो ये है ये मुश्किल से होती है।
ਇਹ ਮੁਸ਼ਕਿਲ ਹੈ।
ਅੰਦਰੋਂ ਅਰਦਾਸ ਹੀ ਬੜੀ ਮੁਸ਼ਕਿਲ ਹੁੰਦੀ ਹੈ, ਬਹੁਤ ਮੁਸ਼ਕਿਲ ਹੁੰਦੀ ਪਿਆਰਿਓ। ਉਹ ਕਹਿੰਦੇ ਤੈਨੂੰ ਥੋੜਾ ਇਦਾਂ ਭੇਜਣਾ, ਤੇਰੀ ਰੱਬ ਸੁਣਦਾ ਆ। ਜੰਗਲਾਂ ਵਿੱਚ ਮੰਗਲ ਲੱਗ ਜਾਂਦੇ ਜਿੱਥੇ ਹੋਵੇ ਵਾਸਾ,
ਸੰਤਾਂ ਦਾ,
ਰੱਬ ਨੂੰ ਵੀ ਮੰਨਣਾ ਪੈ ਜਾਂਦਾ ਕੀਤਾ ਅਰਦਾਸਾਂ।
ਸੰਤਾਂ ਦਾ।
ਜਦੋਂ ਅਰਦਾਸ ਕਰਦੇ, ਹੁਣ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਨੇ ਕਿਹਾ ਬਈ ਹਾਂ ਬਈ ਐਸੀ ਇੱਕ ਜੋਤ ਆਉਣੀ, ਐਸੀ ਇੱਕ ਰੂਹ ਆਉਣੀ, ਐਸੀ ਇੱਕ ਅਦੁੱਤੀ ਸ਼ਕਤੀ ਆਉਣੀ ਆ, ਤੇ ਉਹ ਆਈ ਵੀ ਆ। ਰੱਬ ਦੇ ਪਿਆਰਿਆਂ ਦੀ ਐਸੀ ਮਹਿਮਾ ਆ, ਉਹਨਾਂ ਦੀ ਅਰਦਾਸ ਥੋੜ੍ਹਾ ਮੋੜਨੀ ਆ। ਭਗਵਾਨ ਵਾਲਮੀਕ ਮਹਾਰਾਜ ਜੀ ਉਦੋਂ ਹੀ ਪ੍ਰਵਾਨ ਕਰਦੇ ਆ, ਉਦੋਂ ਹੀ। ਸਤਿਗੁਰੂ ਗਿਆਨਨਾਥ ਮਹਾਰਾਜ ਜੀ ਪਹਿਲਾਂ ਉਡੀਕ ਰਹੇ ਸੀ ਉਹਨਾਂ ਨੂੰ। ਹੁਣ ਛੋਟ ਥੋੜੀ ਜਿਹੀ ਰਹਿ ਗਈ ਸਾਖੀ, ਇਹ ਸੁਣ ਕੇ ਤੇ ਆਪਾਂ ਫੇਰ ਅੱਗੇ ਚੱਲਦੇ ਆ।
ਉਹ ਕਹਿੰਦੇ ਵੀ ਤੈਨੂੰ ਇੱਕ ਬੁੱਕ ਥੋੜ੍ਹਾ ਦੇਣਾ ਆ ਕਿਤੇ ਸੋਨੇ ਦੀਆਂ ਮੋਹਰਾਂ ਦਾ। ਸਿਪਾਹੀਆਂ ਨੂੰ ਕਹਿੰਦੇ ਵੀ ਕਿੰਨੀ ਊਣੀ ਹੋ ਗਈ ਬੋਰੀ? ਕਹਿੰਦੇ ਜੀ ਚੌਥਾ ਹਿੱਸਾ ਹੋ ਗਈ। ਕਹਿੰਦੇ ਭਰੋ ਇਹ ਵੀ। ਤਾਂਗੇ ਤੇ ਰੱਖੀ, ਰੱਥ ਵਿੱਚ ਰੱਖੀ। ਕਹਿੰਦੇ ਜਿੱਥੇ ਫੱਜੂ ਫ਼ਕੀਰ ਕਹਿੰਦਾ ਉੱਥੇ ਲਾਹ ਕੇ ਆਇਓ। ਤੇ ਕਹਿੰਦੇ ਰੁਕ ਜਾਓ। ਫੱਜੂ ਫ਼ਕੀਰ ਨੂੰ ਕਹਿੰਦੇ ਵੀ ਅਸੀਂ ਤੈਨੂੰ ਤੇ ਤੇਰੇ ਪਰਿਵਾਰ ਨੂੰ ਵਸਤਰ ਦੇਣੇ ਚਾਹੁੰਦੇ, ਕੱਪੜੇ। ਤੇਰੇ ਪਰਿਵਾਰ ਵਿੱਚ ਕੌਣ ਕੌਣ ਆ? ਕਹਿੰਦਾ ਜੀ ਮੇਰਾ ਪਰਿਵਾਰ ਮੇਰਾ ਗੁਰੂ ਦਾ ਪਰਿਵਾਰ ਹੀ ਆ। ਮੇਰਾ ਗੁਰੂ ਆ, ਮੇਰੇ ਗੁਰੂ ਦੇ ਘਰੋਂ ਵੀ ਮੇਰੀ ਗੁਰੂ ਮਾਤਾ ਆ ਤੇ ਮੈਂ ਆ, ਮੇਰਾ ਆਹ ਪਰਿਵਾਰ ਆ। ਕਹਿੰਦੇ ਚਲੋ ਵੀ ਇਹਨਾਂ ਦੇ ਗੁਰੂ ਜੀ ਨੂੰ ਵੀ ਵਸਤਰ ਲਾਓ, ਇਹਨਾਂ ਦੇ ਗੁਰੂ ਮਾਤਾ ਨੂੰ, ਉਹਨਾਂ ਨੂੰ ਵੀ ਵਸਤਰ ਲਾਓ, ਇਹਨੂੰ ਵੀ ਵਸਤਰ ਦਿਓ। ਆ ਸੋਨੇ ਦੀਆਂ ਮੋਹਰਾਂ ਦੀ ਥੈਲੀ ਨਹੀਂ, ਬੋਰੀ ਦਿਓ ਇਹਨੂੰ ਬਈ, ਇਹ ਜਿੱਥੇ ਕਹੂਗਾ ਉੱਥੇ ਲਾਹ ਕੇ ਆਇਓ। ਗੁਰੂ ਜੀ ਦਾ ਆਸ਼ਰਮ, ਜਿਹੜੇ ਕਮਰੇ ਵਿੱਚ ਗੁਰੂ ਜੀ ਬਿਰਾਜਮਾਨ ਹੁੰਦੇ ਸੀ, ਉੱਥੇ ਜਾ ਕੇ ਸੋਨੇ ਦੀਆਂ ਮੋਹਰਾਂ ਦੀ ਬੋਰੀ ਰੱਖ ਦਿੱਤੀ, ਬਸਤਰ ਰੱਖ ਦਿੱਤੇ। ਗੁਰੂ ਜੀ ਕਹਿਣ ਲੱਗੇ, ਉਹ ਫੱਜੂਆ, ਉਹ ਇਹ ਕੀ ਲੈ ਆਇਆ? ਕਹਿੰਦੇ ਮਹਾਰਾਜ ਜੀ ਸੋਨੇ ਦੀਆਂ ਮੋਹਰਾਂ। ਉਹ ਕਹਿੰਦੇ ਬੋਰੀ? ਕਹਿੰਦੇ ਮਹਾਰਾਜ ਸੋਨੇ ਦੀਆਂ ਮੋਹਰਾਂ। ਕਹਿੰਦੇ ਪੱਕੀ ਗੱਲ ਆ। ਉਹ ਫੱਜੂ ਫ਼ਕੀਰ ਨੇ ਬੋਰੀ ਢੇਰੀ ਕਰ ਦਿੱਤੀ, ਐਡਾ ਢੇਰ ਲੱਗ ਗਿਆ। ਕਹਿੰਦੇ ਆ ਦੇਖ ਲਓ ਜੀ, ਆ ਤੁਹਾਡੇ ਵਸਤਰ ਆ, ਆ ਮਾਤਾ ਜੀ ਦੇ ਵਸਤਰ ਆ, ਉਹਨਾਂ ਨੇ ਮੈਨੂੰ ਵਸਤਰ ਤੇ ਉਹ ਦਿੱਤੇ ਕਿਹਨੇ ਬਈ? ਫਿਰ ਸਾਰੀ ਗੱਲ ਦੱਸੀ, ਮਹਾਰਾਜ ਜੀ ਇਦਾਂ ਇਦਾਂ ਹੋ ਗਿਆ ਸੀ। ਸਾਰੇ ਵਿਦਵਾਨ ਜਿਹੜੇ ਸੀ ਉਹ ਜੇਲ੍ਹਾਂ ਵਿੱਚ ਬੰਦ ਕਰ ਦਿੱਤੇ ਰਾਜੇ ਨੇ, ਉਹਦਾ ਬੱਚਾ ਹੋਸ਼ ਵਿੱਚ ਨਹੀਂ ਸੀ ਆਉਂਦਾ। ਤੇ ਕਹਿੰਦੇ ਫੇਰ? ਕਹਿੰਦੇ ਉਹ ਜੀ ਮੈਂ ਉੱਥੇ ਤੁਰਿਆ ਫਿਰਦਾ ਸੀ, ਮੈਨੂੰ ਫੜ ਕੇ ਲੈ ਗਏ। ਕਹਿੰਦੇ ਇਹ ਵੀ ਅਰਦਾਸ ਕਰ ਲੈਂਦਾ। ਕਹਿੰਦੇ ਫੱਜੂਆ ਤੈਨੂੰ ਆਉਂਦੀ ਅਰਦਾਸ? ਕਹਿੰਦਾ ਜੀ ਮੈਨੂੰ ਕੁਛ ਨਹੀਂ ਆਉਂਦਾ, ਜਿਹੜਾ ਤੁਸੀਂ ਨਾਮ ਸ਼ਬਦ ਦਿੱਤਾ ਸੀ ਮੈਂ ਉਹੀ ਪੜ੍ਹਦਾ ਹੁੰਦਾ। ਉਹ ਕਹਿੰਦੇ ਤੈਨੂੰ ਕਦੋਂ ਦਿੱਤਾ ਸੀ ਵੀ ਨਾਮ ਸ਼ਬਦ? ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਬਈ ਤੈਨੂੰ ਕਦੋਂ ਦਿੱਤਾ ਸੀ ਬਈ? ਉਹ ਕਹਿੰਦੇ ਮਹਾਰਾਜ ਜੀ ਇੱਕ ਵਾਰੀ ਚੇਤਾ ਤੁਸੀਂ ਜੰਗਲ ਪਾਣੀ ਗਏ ਸੀ, ਮੈਨੂੰ ਲੋਟਾ ਫੜਾਇਆ ਸੀ। ਕਹਿੰਦੇ ਚੱਲ ਬਈ। ਕਹਿੰਦੇ ਵੀ ਹਾਂ ਯਾਦ ਆ ਮੈਨੂੰ, ਕਿਉਂਕਿ ਇੱਕ ਵਾਰੀ ਤੂੰ ਗਿਆ ਮੇਰੇ ਨਾਲ ਹੀ ਤਾਂ। ਤੇ ਕਹਿੰਦੇ ਮਹਾਰਾਜ ਜੀ ਮੈਂ ਉਦੋਂ ਫਿਰ ਤੁਹਾਨੂੰ ਜਦੋਂ ਮੇਰੇ ਕੋਲ ਲੋਟਾ ਫੜਨ ਲੱਗੇ ਖੇਤਾਂ ਦੇ ਵਿੱਚ, ਤੇ ਮੈਂ ਤੁਹਾਨੂੰ ਕਿਹਾ ਨਹੀਂ ਸੀ ਮਹਾਰਾਜ ਜੀ ਮੈਨੂੰ ਵੀ ਕੋਈ ਸ਼ਬਦ ਦੇ ਦਿਓ, ਮੈਨੂੰ ਵੀ ਕੋਈ ਗੁਣ ਦੇ ਦਿਓ, ਆਉਣ ਵਾਲੇ ਸਮੇਂ 'ਚ ਕੰਮ ਆਊ। ਤੇ ਉਹ ਜਿਹੜਾ ਤੁਸੀਂ ਸ਼ਬਦ ਦਿੱਤਾ ਮਹਾਰਾਜ ਜੀ ਮੇਰੇ ਬੜੇ ਕੰਮ ਆਉਣ ਡਿਆ ਆ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਮੇਰੇ ਬੜਾ ਕੰਮ ਆ, ਭਰੋਸਾ ਦੇਖੋ। ਮਹਾਰਾਜ ਜੀ ਕਹਿੰਦੇ ਮੈਨੂੰ ਇਹ ਤੇ ਦੱਸ ਵੀ ਤੈਨੂੰ ਸ਼ਬਦ ਦਿੱਤਾ ਕਿਹੜਾ ਸੀ? ਕਹਿੰਦੇ ਮਹਾਰਾਜ ਜਦੋਂ ਤੁਹਾਨੂੰ ਮੈਂ ਲੋਟਾ ਫੜਾਉਣ ਲੱਗਾ ਤੇ ਤੁਹਾਨੂੰ ਮੈਂ ਕਿਹਾ ਕਿ ਵੀ ਕੋਈ ਗੁਣ ਦਿਓ, ਕੋਈ ਸ਼ਬਦ ਦਿਓ, ਮੇਰੇ ਕੰਮ ਆਵੇ, ਤੇ ਤੁਸੀਂ ਮੈਨੂੰ ਉਦੋਂ ਸ਼ਬਦ ਦਿੱਤਾ, ਤੁਸੀਂ ਕਿਹਾ ਉਹ ਕਮਲਿਆ ਕੋਈ ਵੇਲਾ ਕੁਵੇਲਾ ਤਾਂ ਦੇਖ ਲਿਆ ਕਰ। ਉਹ ਗੁਰੂ ਜੀ ਨੂੰ ਪਤਾ ਲੱਗ ਗਿਆ ਵੀ ਮੈਂ ਕੀ ਕਿਹਾ ਸੀ, ਇਹਨੇ ਸਮਝ ਕੀ ਲਿਆ। ਕਹਿੰਦੇ ਠੀਕ ਹੈ ਵੀ ਤੇਰਾ ਇਹ ਨਾਮ ਸ਼ਬਦ ਹੀ ਆ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਕਹਿੰਦੇ ਕਈ ਐਸੇ ਆ ਜਿਨ੍ਹਾਂ ਨੂੰ ਅਸੀਂ ਕਹੀਦਾ ਓਏ ਆਹ ਬਚਨ ਮੰਨੋ, ਉਹ ਤਾਂ ਵੀ ਮੰਨਣ ਨੂੰ ਤਿਆਰ ਨਹੀਂ। ਅਸੀਂ ਤੇਰੇ ਵਾਸਤੇ ਕੋਈ ਹੋਰ ਬਚਨ ਕੀਤਾ ਸੀ, ਉਹ ਤੂੰ ਉਹਨੂੰ ਹੀ ਗੁਰੂ ਮੰਤਰ ਸਮਝ ਰਿਹਾ। ਉਹ ਪਿਆਰਿਆ ਧੰਨ ਆ ਤੂੰ, ਧੰਨ ਆ ਸੱਚੀ, ਇਹਨੇ ਸਦਾ ਹੀ ਤੇਰੇ ਕੰਮ, ਇਹਨੇ ਤੇਰਾ ਕੰਮ ਦੇਣਾ, ਸੱਚੀ ਤੇਰੇ ਲਈ ਇਹਨੇ ਕੰਮ ਦੇਣਾ, ਤੇਰਾ ਆ ਲੋਕ ਹੀ ਨਹੀਂ ਤੇਰਾ ਪਰਲੋਕ ਵੀ ਸਵਾਰ ਦੇਣਾ ਫੱਜੂ ਫਕੀਰਾ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।